SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ludhiana ਪੱਛਮੀ ਦੀ ਹੀ। ਚੋਣ ਪ੍ਰਚਾਰ ਖਤਮ ਹੋ ਗਿਆ, ਕੁਝ ਘੰਟੇ ਰਹਿ ਗਏ ਨੇ, ਲੋਕਾਂ ਨੇ ਉਮੀਦਵਾਰਾਂ ਦੀ ਕਿਸਮਤ ਜਿਹੜੀ ਹੈ ਉਹ ਡੱਬਿਆਂ ਦੇ ਵਿੱਚ ਬੰਦ ਕਰ ਦੇਣੀ ਹੈ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਨਾ ਚੋਣ ਪ੍ਰਚਾਰ ਬੰਦ ਹੋਇਆ ਤੇ ਜਦੋਂ ਹੁਣ ਵੋਟਾਂ ਦੇ ਵਿੱਚ ਕੁਝ ਘੰਟੇ ਬਾਕੀ ਆ ਤਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਭਾਈ ਚੌਦਾਂ ਉਮੀਦਵਾਰਾਂ ਦੀ ਕਿਸਮਤ ਮਸ਼ੀਨਾਂ ਦੇ ਵਿੱਚ ਬੰਦ ਕੱਲ੍ਹ ਨੂੰ ਹੋ ਜਾਣੀ ਆ। ਕੱਲ੍ਹ ਨੂੰ ਜਦੋਂ ਆਪਾਂ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ, ਉਦੋਂ ਇਹ ਗੱਲ ਦੱਸਾਂਗੇ ਸਾਡੇ ਵਾਲਾ ਰੇਡੀਓ ਤੇ ਕਿ ਭਾਈ ਇਸ ਵੇਲੇ ਵੋਟਾਂ ਪੈਣ ਦਾ ਸਿਲਸਿਲਾ ਜਾਰੀ ਹੈ ਤੇ ਵੋਟਾਂ ਠੀਕ ਪੈ ਰਹੀਆਂ, ਵੋਟਾਂ ਗਲਤ ਪੈ ਰਹੀਆਂ, ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ। ਤੇ ਕੱਲ੍ਹ ਨੂੰ ਸ਼ਾਮੀ ਛੇ ਵਜੇ ਤੱਕ ਵੋਟਾਂ ਪੈਣੀਆਂ, ਸਵੇਰੇ ਅੱਠ ਵਜੇ ਤੋਂ ਸਿਲਸਿਲਾ ਸ਼ੁਰੂ ਹੋ ਜਾਣਾ। ਤੇਈ ਤਰੀਕ ਨੂੰ ਨਤੀਜੇ ਆਉਣੇ ਆ। ਕੱਲ੍ਹ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ, ਸ਼ਾਮੀ ਛੇ ਵਜੇ ਲੰਘੇ ਕੱਲ੍ਹ ਯਾਨੀ ਕਿ ਮੰਗਲਵਾਰ ਨੂੰ ਚੋਣ ਪ੍ਰਚਾਰ ਬੰਦ ਹੋ ਗਿਆ। ਅੱਜ ਪੂਰੇ ਦਾ ਪੂਰਾ ਦਿਨ ਡੋਰ ਟੂ ਡੋਰ ਜਾਣ ਵਾਲਾ ਤੇ ਨੁੱਕੜ ਮੀਟਿੰਗਾਂ ਵਾਲਾ। ਅੱਜ ਪੂਰੀ ਦੀ ਪੂਰੀ ਰਾਤ ਡੋਰ ਟੂ ਡੋਰ ਜਾਣ ਵਾਲੀ ਆ ਤੇ ਨੁੱਕੜ ਮੀਟਿੰਗਾਂ ਵਾਲੀ ਆ। ਵੇਹਨੇ ਭਾਈ ਬਣਦਾ ਕੌਣ ਆ, ਜਿੱਤਦਾ ਕੌਣ ਆ, ਹਾਰਦਾ ਕੌਣ ਆ। ਪਰ ਲੰਘੇ ਕੱਲ੍ਹ ਆਖਰੀ ਦਿਨ ਚੋਣ ਪ੍ਰਚਾਰ ਦੇ ਮੌਕੇ ਦੇ ਉੱਤੇ ਇੱਕ ਅਜੀਬ ਜਿਹਾ ਨਜ਼ਾਰਾ ਵੀ ਦੇਖਣ ਨੂੰ ਮਿਲਿਆ, ਕਿਉਂਕਿ ਉਸੇ ਗਲੀ ਵਿੱਚ ਦੀ ਕਾਫਲਾ ਲੰਘ ਰਿਹਾ ਆਸ਼ੂ ਦਾ ਤੇ ਉਸੇ ਗਲੀ ਵਿੱਚ ਦੀ ਕਾਫਲਾ ਲੰਘ ਰਿਹਾ ਸੰਜੀਵ ਅਰੋੜਾ ਦਾ। ਦੋਵੇਂ ਧਿਰਾਂ ਨੇ ਇੱਕ ਦੂਜੇ ਨੂੰ ਕ੍ਰਾਸ ਕਰਨ ਦੇ ਮੌਕੇ ਜ਼ਿੰਦਾਬਾਦ ਜ਼ਿੰਦਾਬਾਦ ਦੇ ਨਾਅਰੇ ਲਾਏ ਆ, ਆਪੋ ਆਪਣੀ ਪਾਰਟੀ ਦੇ ਸੋਹਲੇ ਗਾਏ ਆ, ਪਰ ਕੋਈ ਲੜਾਈ ਝਗੜਾ ਨਹੀਂ ਹੋਇਆ। ਇਹ ਇੱਕ ਚੰਗੀ ਗੱਲ ਆ। ਸੋ ਵੇਹਨੇ ਕੀ ਬਣਦਾ, ਇਹਨਾਂ ਚੋਣਾਂ ਤੇ ਸਾਰੀਆਂ ਸਿਆਸੀ ਪਾਰਟੀਆਂ ਦੀ ਬੜੀ ਵੱਡੀ ਟੇਕ ਆ। ਉਹ ਇਹ ਸੋਚਦੀਆਂ ਵੀ ਜੇਕਰ ਇਹ ਚੋਣ ਜਿੱਤ ਲਈ ਤਾਂ ਵੀਹ ਸੌ ਸਤਾਈ ਵਾਲਾ ਰਾਹ ਫੇਰ ਪੱਧਰਾ ਹੋਣਾ, ਤੇ ਬਾਕੀ ਸਮਾਂ ਦੱਸੂਗਾ ਵੀ ਤੇਈ ਤਰੀਕ ਨੂੰ ਮਸ਼ੀਨਾਂ ਵਿੱਚੋਂ ਕੀ ਨਿਕਲਦਾ।
ਜੀ ਬਿਲਕੁਲ, ਇਹ ਸਮਾਂ ਤੈਅ ਕਰੂਗਾ। ਪਰ ਉਧਰ ਟਹਿਣਾ ਸਾਹਿਬ, ਸਿਆਸਤ ਤਾਂ ਬਹੁਤ ਜ਼ਿਆਦਾ ਹੇਠਲੇ ਪੱਧਰ ਦੇ ਉੱਪਰ ਡਿੱਗਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੀਆਂ ਕੁਝ ਕਥਿਤ ਫੋਟੋਜ਼ ਜਿਹੜੀਆਂ ਨੇ ਉਹ ਲੀਕ ਹੋ ਗਈਆਂ ਨੇ ਜੀ।
ਹਾਂ ਬਿਲਕੁਲ ਜੀ, ਦੇਖੋ ਇਹ ਰਾਜਨੀਤੀ ਹੈ ਨਾ ਜਿਹੜੀ, ਇਹ ਬਹੁਤ ਨੀਵੇਂ ਪੱਧਰ ਦੇ ਉੱਤੇ ਚਲੀ ਗਈ ਆ। ਮੈਨੂੰ ਕੱਲ੍ਹ ਇਸ ਗੱਲ ਦੇ ਉੱਤੇ ਬੜਾ ਦੁੱਖ ਹੋਇਆ ਵੀ ਭਾਈ ਆਹ ਕੀ ਕੁਛ ਚੱਲੀ ਜਾਂਦਾ। ਐਨ ਮੌਕੇ ਦੇ ਉੱਤੇ ਜਦੋਂ ਕੱਲ੍ਹ ਚੋਣ ਪ੍ਰਚਾਰ ਬੰਦ ਹੋ ਗਿਆ ਛੇ ਵਜੇ, ਤੇ ਉਸ ਤੋਂ ਤਿੰਨ ਘੰਟਿਆਂ ਬਾਅਦ ਯਾਨੀ ਕਿ ਨੌ ਵਜੇ ਰਾਤ ਨੂੰ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਇੰਸਟਾਗ੍ਰਾਮ ਟਵਿੱਟਰ ਅਕਾਊਂਟ ਦੇ ਉੱਤੇ ਤੇ ਕੁਝ ਫੋਟੋਆਂ ਪੋਸਟ ਕੀਤੀਆਂ, ਉਹ Punjab ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਦੀਆਂ ਸੀਗੀਆਂ।
ਉਹ ਇੱਕ ਔਰਤ ਦੇ ਨਾਲ ਫੋਟੋਆਂ ਸੀ, ਉਹ ਇਤਰਾਜ਼ਯੋਗ ਫੋਟੋਆਂ ਸੀ ਤੇ ਬਿਕਰਮ ਮਜੀਠੀਆ ਹੋਰਾਂ ਨੇ ਉਹਦੇ ਉੱਤੇ ਇਹ ਵੀ ਲਿਖਿਆ ਹੋਇਆ ਵੀ ਆਹ ਦੇਖ ਲਓ ਜੀ, Punjab ਦੇ ਮੰਤਰੀਆਂ ਦੀ ਇੱਕ ਹੋਰ ਕਰਤੂਤ, Punjab ਦੇ ਮੰਤਰੀ ਦੀ ਕਾਮ ਵਾਸਨਾ ਦੀ ਇੱਕ ਕਰਤੂਤ, ਇਹ ਲਿਆਉਣਗੇ ਬਦਲਾਅ, ਬਹੁਤ ਜਲਦ ਪੂਰੀ ਵੀਡੀਓ ਵੀ ਪੇਸ਼ ਕਰਾਂਗੇ ਤੇ ਆਹ ਜੀ ਇਹਨਾਂ ਦੀ ਸੱਚਾਈ ਆਹ ਹੈਗੀ ਆ। ਉਹਨੇ ਆਹ ਗੱਲ ਲਿਖੀ ਸੀਗੀ। ਪਰ ਉੱਥੋਂ ਨਾਲ ਦੀ ਨਾਲ ਨਵੀਂ ਜਾਣਕਾਰੀ ਇੱਕ ਹੋਰ ਆ ਗਈ। ਜਦੋਂ ਆਹ ਕਿਉਂਕਿ Punjab ਦੇ ਲੋਕਾਂ ਨੂੰ ਤਾਂ ਭੇਡ ਚਾਲ ਹੁੰਦੀ ਆ ਵੀ ਜਿਹੜੀ ਕੋਈ ਚੀਜ਼ ਮਿਲ ਜੇ ਉਹਨੂੰ ਅੱਗੇ ਤੋਂ ਅੱਗੇ ਭੇਜੀ ਜਾਣਾ, ਭੇਜੀ ਜਾਣਾ, ਭੇਜੀ ਜਾਣਾ। ਜਦੋਂ ਐਨ ਮੌਕੇ ਦੇ ਉੱਤੇ ਸਿਖਰ ਦੇ ਉੱਤੇ ਗੱਲ ਪਹੁੰਚ ਗਈ ਤੇ ਫਿਰ ਭਾਈ ਮੌਕੇ ਦੇ ਉੱਤੇ ਗੱਲ ਇਹ ਸਾਹਮਣੇ ਆਈ ਕਿ ਭਾਈ ਇਹ ਕਿਸੇ ਬੇਗਾਨੀ ਔਰਤ ਦੇ ਨਾਲ ਤਸਵੀਰਾਂ ਨਹੀਂ ਆ। ਫਿਰ ਡਾਕਟਰ ਰਵਜੋਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਪਾਈ। ਉਹਨਾਂ ਨੇ ਕਿਹਾ ਜੀ ਕਿ ਸਿਆਸੀ ਤੌਰ ਦੇ ਉੱਤੇ ਇੰਨਾ ਗਰਕ ਗਏ ਅਸੀਂ ਵੀ ਮੇਰੀ ਇਹ ਸਾਬਕਾ ਘਰਵਾਲੀ ਹੈ, ਮੇਰੀ ਇਹ ਉਹ ਪਤਨੀ ਹੈ ਜਿਹਦੇ ਨਾਲ ਮੇਰਾ ਡਿਵੋਰਸ ਬਹੁਤ ਲੰਮਾ ਸਮਾਂ ਪਹਿਲਾਂ ਹੋ ਚੁੱਕਿਆ, ਉਹਦੇ ਨਾਲ ਮੇਰੀਆਂ ਤਸਵੀਰਾਂ ਨੂੰ ਕੁਝ ਨਾ ਕੁਝ ਐਡਿਟ ਉਡਿਟ ਕਰਕੇ ਇਹਨਾਂ ਨੇ ਇਸ ਤਰੀਕੇ ਦੀਆਂ ਬਣਾ ਕੇ ਪਾਤਾ ਤੇ ਰਾਜਨੀਤੀ ਕਿਸ ਪੱਧਰ ਤੱਕ ਗਰਕ ਗਈ ਆ। ਸੋ ਹੈਰਾਨੀ ਹੁੰਦੀ ਇਸ ਗੱਲ ਦੇ ਉੱਤੇ ਵੀ ਭਾਈ ਸਾਡੇ ਰਾਜਨੀਤਿਕ ਲੋਕ ਆ ਜਿਹੜੇ ਮੁੱਦਿਆਂ ਦੀ ਥਾਂ ਤੇ ਇਹ ਚਟਕਾਰੇ ਲੈਣ ਵਾਲੀਆਂ ਗੱਲਾਂ ਲੱਭਦੇ ਰਹਿੰਦੇ ਆ ਵੀ ਉਹ ਨੰਗੀ ਫੋਟੋ ਕਿਹਦੇ ਨਾਲ ਮਿਲ ਜੂਗੀ, ਕੌਣ ਕਿਹਦੇ ਉੱਤੇ ਸ਼ਿਕਾਇਤ ਕਰਦੀ ਆ, ਕੌਣ ਕਿਹਦਾ ਕਿਰਦਾਰ ਕੁਸ਼ੀ ਆਪਾਂ ਕਿਵੇਂ ਕਰ ਸਕਦੇ ਆ। ਸੋ ਕੱਲ੍ਹ ਮੈਨੂੰ ਇਸ ਗੱਲ ਤੇ ਬੜੀ ਹੈਰਾਨੀ ਹੋਈ, ਹਾਲਾਂਕਿ ਬਾਅਦ ਦੇ ਵਿੱਚ ਮਜੀਠੀਆ ਹੋਰਾਂ ਨੇ ਨਾ ਕੋਈ ਮਾਫੀ ਮੰਗੀ ਆ, ਨਾ ਕੋਈ ਆਪਦਾ ਪੱਖ ਰੱਖਿਆ, ਪਰ ਡਾਕਟਰ ਰਵਜੋਤ ਹੋਰਾਂ ਨੇ ਗੱਲ ਕਹੀ ਆ ਵੀ ਲੁਧਿਆਣੇ ਵਾਲੀ ਚੋਣ ਦੇ ਵਿੱਚ ਵਿਰੋਧੀ ਪਾਰਟੀਆਂ ਨੂੰ ਸਾਰੀਆਂ ਨੂੰ ਹਾਰ ਬੜੀ ਸਪਸ਼ਟ ਨਜ਼ਰ ਆ ਰਹੀ ਆ, ਇਸ ਕਰਕੇ ਘਟੀਆ ਪੱਧਰ ਦੇ ਉੱਤੇ ਆ ਰਹੇ ਆ। ਜੇ ਤਾਂ ਕੋਈ ਔਰਤ ਦੋਸ਼ ਲਾਵੇ ਕਿ ਭਾਈ ਮੇਰੇ ਨਾਲ ਜ਼ਿਆਦਤੀ ਹੋਈ ਆ, ਮੇਰੇ ਨਾਲ ਧੱਕਾ ਹੋਇਆ, ਮੈਨੂੰ ਗੁੰਮਰਾਹ ਕੀਤਾ ਗਿਆ, ਫਿਰ ਵੀ ਆਪਾਂ ਮੰਨਦੇ ਵੀ ਚਲੋ ਯਾਰ ਇਹ ਕੇਸ ਬਣਦਾ। ਪਰ ਜਦੋਂ ਵੈਸੇ ਕਿਸੇ ਦੀਆਂ ਫੋਟੋਆਂ ਹੋਣ ਤੇ ਆਪਾਂ ਦੇਖੋ ਜੀ ਭਾਰਤੀ ਸਮਾਜ ਦੇ ਵਿੱਚ, ਖਾਸ ਕਰਕੇ Punjabi ਸਮਾਜ ਦੇ ਵਿੱਚ ਇਹਦੇ ਉੱਤੇ ਚਟਕਾਰੇ ਕਿਵੇਂ ਲੈਂਦੇ ਆ। ਦੂਜੀ ਗੱਲ ਇਹ ਹੈ ਵੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਫੋਟੋਆਂ ਕਿਹਦੇ ਨਾਲ ਆ, ਕਿਵੇਂ ਆ। ਪਰ ਦੇਖੋ ਉਹਦੀ ਘਰਵਾਲੀ ਸੀ, ਉਹਦੀਆਂ ਆਪਦੀਆਂ ਨਿੱਜੀ ਫੋਟੋਆਂ ਸੀ, ਉਹ ਕਿਵੇਂ ਇੱਥੇ ਚਲੀਆਂ ਗਈਆਂ ਇਹ ਵੀ ਨਹੀਂ ਪਤਾ ਗਾ। ਪਰ ਤੁਸੀਂ ਲੈਵਲ ਦੇਖ ਲਓ ਸਾਡੇ ਦੇਸ਼ ਦੀ ਰਾਜਨੀਤੀ ਦਾ ਵੀ ਕਿਹੋ ਜਿਹਾ, ਵੀ ਇਸ ਗੱਲ ਦੇ ਉੱਤੇ ਕਿੰਨਾ ਵੱਡਾ ਰੌਲਾ ਪੈ ਗਿਆ ਰਾਤੋਂ ਰਾਤ ਹੀ।
ਜੀ ਬਿਲਕੁਲ, ਇਹ ਟਹਿਣਾ ਸਾਹਿਬ ਪਤਾ ਨਹੀਂ ਲੋਕਾਂ ਦੀ ਮਾਨਸਿਕਤਾ ਨੂੰ ਵੀ ਕੀ ਹੋ ਗਿਆ ਤੇ ਸਿਆਸਤਦਾਨਾਂ ਦੀ ਮਾਨਸਿਕਤਾ ਨੂੰ ਵੀ ਕੀ ਹੋ ਗਿਆ ਵੀ ਕਿਹੜੇ ਪੱਧਰ ਤੱਕ ਜਾ ਕੇ ਬੰਦੇ ਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੀ ਸਿਆਸਤ ਦੇ ਵਿੱਚ ਸਿਰਫ ਆਹੀ ਮੁੱਦੇ ਰਹਿ ਗਏ ਹੁਣ?
ਬਿਲਕੁਲ, ਦੁੱਖ ਤਾਂ ਇਸੇ ਗੱਲ ਦਾ ਹੀ ਹੈ ਜੀ ਕਿ Punjab ਦੀ ਸਿਆਸਤ ਦੇ ਵਿੱਚ ਆਹੀ ਮੁੱਦੇ ਰਹਿ ਗਏ। ਹੁਣ ਇਉਂ ਤਾਂ ਦੇਖੋ ਸੁੱਚਾ ਸਿੰਘ ਲੰਗਾਹ ਵਾਲਾ ਕੇਸ ਵੀ ਸਾਹਮਣੇ ਆਇਆ ਸੀ, ਉਦੋਂ ਅਕਾਲੀ ਦਲ ਦੇ ਕਿਹੜੇ ਝੰਡੇ ਝੂਲੇ ਸੀਗੇ, ਉਦੋਂ ਅਕਾਲੀ ਦਲ ਦਾ ਕੀ ਬਣਿਆ ਸੀ। ਸੋ ਜਿਨ੍ਹਾਂ ਦੇ ਆਪਦੇ ਘਰ ਸ਼ੀਸ਼ੇ ਦੇ ਹੋਣ ਉਹ ਤਾਂ ਦੂਜੇ ਦੇ ਘਰਾਂ ਦੇ ਵੱਲ ਇੱਟਾਂ ਵੱਟੇ ਰੋੜੇ ਮਾਰਦੇ ਹੀ ਨਹੀਂ। ਉਹਨਾਂ ਨੂੰ ਦੁੱਖ ਹੋਣਾ ਚਾਹੀਦਾ ਵੀ ਭਾਈ ਆਹ ਦੇਖੋ ਕੋਈ ਹੋਰ ਵੀ ਬੰਦਾ ਜੇ ਫੈਲਾ ਰਿਹਾ ਤੇ ਅਸੀਂ ਭਾਈ ਇਹਨੂੰ ਰੋਕਣਾ, ਨਾ ਕਿ ਸਵਾਦ ਲੈਣਾ। ਪਰ ਨਹੀਂ, ਇੱਥੇ ਮੰਨਦੇ ਨੀ ਗੇ। ਇਸ ਤਾਂ ਇਹ ਵੀ ਦੂਜੇ ਦੀ ਮਿੱਟੀ ਪੱਟ ਦਿਓ, ਦੂਜੇ ਨੂੰ ਖਤਮ ਕਰ ਦਿਓ, ਉਹਨੂੰ ਬਦਨਾਮ ਇੰਨਾ ਕਰ ਦਿਓ, ਉਹਦੀ ਕਿਰਦਾਰ ਕੁਸ਼ੀ ਇਸ ਕਦਰ ਕਰ ਦਿਓ ਵੀ ਉਹ ਮੁੜ ਕੇ ਕਦੇ ਉੱਠੇ ਨਾ। ਕੋਸ਼ਿਸ਼ਾਂ ਇਹ ਚੱਲਦੀਆਂ ਰਹਿੰਦੀਆਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਅੰਮ੍ਰਿਤਪਾਲ ਮਹਿਰੋਂ ਦੀ। ਵਕੀਲਾਂ ਦਾ ਕਹਿਣਾ ਹੈ ਕਿ ਉਹ ਸਰੈਂਡਰ ਕਰਨ ਦੇ ਲਈ ਤਿਆਰ ਹੈ।
ਆ ਬਿਲਕੁਲ ਜੀ, ਵਕੀਲ ਨੇ ਗੱਲ ਕਹਿੰਦੇ ਵੀ ਉਹ ਸਰੈਂਡਰ ਕਰਨ ਨੂੰ ਤਿਆਰ ਆ। ਉਹ ਸਰੈਂਡਰ ਕਦੋਂ ਕਰਦਾ, ਕੀ ਕਰਦਾ, ਨਹੀਂ ਕਰਦਾ, ਇਹ ਸਮਾਂ ਦੱਸੂਗਾ। ਪਰ ਜਿਹੜੇ ਵਕੀਲ ਆ ਘੁੰਮਣ ਭਰਾ, ਉਹਨਾਂ ਨੇ ਇਹ ਗੱਲ ਕਹੀ ਆ ਕਿ ਅੰਮ੍ਰਿਤਪਾਲ ਮਹਿਰੋਂ ਸਰੈਂਡਰ ਕਰਨ ਵਾਸਤੇ ਤਿਆਰ ਬਰ ਤਿਆਰ ਆ। ਉਹ ਕਹਿੰਦੇ ਜੀ ਪਰ ਇੱਕ ਸ਼ਰਤ ਦੇ ਉੱਤੇ ਸਰੈਂਡਰ ਆ ਵੀ ਭਾਈ ਉਹਦਾ ਕੋਈ ਜਾਨੀ ਨੁਕਸਾਨ ਨਹੀਂ ਹੋਊਗਾ, ਉਹਦਾ ਕੋਈ ਵੀ ਨੁਕਸਾਨ ਨਹੀਂ ਕੀਤਾ ਜਾਊਗਾ, ਇਸ ਆਧਾਰ ਦੇ ਉੱਤੇ ਉਹ ਸਰੈਂਡਰ ਕਰਨ ਨੂੰ ਤਿਆਰ ਬਰ ਤਿਆਰ ਹੈਗਾ। ਦੂਜੀ ਗੱਲ ਇਹ ਆ ਵੀ ਉਹਦਾ ਇਨਕਾਊਂਟਰ ਨਹੀਂ ਕੀਤਾ ਜਾਊਗਾ। ਉਹ ਕਹਿੰਦੇ ਜੀ ਸਾਨੂੰ ਪੁਲਿਸ ਦੇ ਉੱਤੇ ਸ਼ੱਕ ਆ ਤੇ ਪੁਲਿਸ ਕੀ ਕਰੂਗੀ ਇਹਦੇ ਬਾਰੇ ਸਾਨੂੰ ਕੋਈ ਗਿਆਨ ਨਹੀਂਗਾ, ਇਸ ਕਰਕੇ ਭਾਈ ਉਹ ਬੰਦਾ ਸਰੈਂਡਰ ਤਾਂ ਕਰੂਗਾ ਜੇਕਰ ਪੁਲਿਸ ਦੇ ਕੋਲੋਂ ਦੀ ਸਿਕਿਉਰਿਟੀ ਦੀ ਥਾਂ ਦੇ ਉੱਤੇ ਅਸੀਂ ਅਦਾਲਤ ਦੇ ਕੋਲੋਂ ਪਰਮਿਸ਼ਨ ਲਵਾਂਗੇ ਵੀ ਭਾਈ ਇਹਦਾ ਨੁਕਸਾਨ ਕੋਈ ਨਹੀਂ ਹੁੰਦਾਗਾ ਤੇ ਇਹਦਾ ਆਧਾਰ ਦੇ ਪਾਰਦਰਸ਼ੀ ਆਧਾਰ ਦੇ ਉੱਤੇ ਇਹਦੇ ਉੱਤੇ ਸਾਰੀ ਕਾਰਵਾਈ ਜਿਹੜੀ ਉਹ ਹੋਊਗੀ। ਸੋ ਵੇਹਨੇ ਕੀ ਬਣਦਾ, ਪਰ ਲੋਕਾਂ ਨੇ ਹੁਣ ਕੁਝ ਕੁ ਨੇ ਨੁਕਤੇ ਵੀ ਚੁੱਕੇ ਆ ਵੀ ਦੇਖੋ ਜੇਕਰ ਆਪਾਂ ਇਹ ਕੁਛ ਕੀਤਾ ਹੈਗਾ ਫਿਰ ਆਪਾਂ ਭੱਜਦੇ ਕਿਉਂ ਆ। ਲੋਕਾਂ ਦਾ ਵੱਡਾ ਹਿੱਸਾ ਹੁਣ ਇਹ ਵੀ ਗੱਲ ਕਹਿਣ ਲੱਗ ਪਿਆ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰੀ ਇਹ ਗੱਲ ਕਹਿੰਦੇ ਜੀ ਕਿ ਮੈਂ ਦੇਖੋ ਅਸ਼ਲੀਲਤਾ ਦੇ ਖਿਲਾਫ ਇਹ ਸਭ ਕੁਝ ਕੀਤਾ, ਮੰਨ ਕੇ ਜੀ ਚਲੋ ਅਸ਼ਲੀਲਤਾ ਦੇ ਖਿਲਾਫ ਕੀਤਾ, ਫਿਰ ਆਪਾਂ ਇਹ ਕੁਝ ਕਰਕੇ ਭੱਜ ਕਿਉਂ ਗਏ ਆ? ਤੁਹਾਡੇ ਦੋ ਸਾਥੀ ਤਾਂ ਪੁਲਿਸ ਦੇ ਕੋਲੇ, ਆਪ ਆਪਾਂ ਭੱਜ ਗਏ ਆ। ਲੋਕ ਇਹ ਗੱਲ ਕਹਿੰਦੇ ਵੀ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਆਪਦੇ ਸਾਥੀਆਂ ਵਾਂਗੂ ਆਪ ਹੀ ਇਹ ਗੱਲ ਕਹਿਣੀ ਚਾਹੀਦੀ ਸੀ ਵੀ ਆਹ ਲਓ ਮੈਂ ਸਰੈਂਡਰ ਕੀਤਾ, ਆਹ ਲਓ ਜੀ ਕਿ ਭਾਈ ਮੈਂ ਵੀ ਹੁਣ ਮੈਂ ਕਹਿਣਾ ਵੀ ਭਾਈ ਮੈਂ ਅਸ਼ਲੀਲਤਾ ਦੇ ਖਿਲਾਫ ਆ ਸਾਰਾ ਕੁਝ ਕੀਤਾ ਹੈਗਾ ਤੇ ਮੈਂ ਭੱਜਦਾ ਨੀਗਾ, ਮੈਂ ਆਹ ਖੜਾ ਜੀ, ਪਰ ਉਹ ਭੱਜ ਗਿਆ। ਇਸ ਕਰਕੇ ਲੋਕ ਹੁਣ ਸਵਾਲ ਕਰਦੇ ਆ ਵੀ ਆਪਦੇ ਦੋਸਤਾਂ ਨੂੰ ਫਸਾ ਕੇ, ਆਪਣੇ ਯਾਰਾਂ ਨੂੰ ਫਸਾ ਕੇ, ਨਾਲ ਦੇ ਸਾਥੀਆਂ ਨੂੰ ਫਸਾ ਕੇ ਤੇ ਅੰਮ੍ਰਿਤਪਾਲ ਬਹਿ ਬਹਿ ਕੇ ਨਿਕਲ ਗਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਖੇਤੀ ਪ੍ਰਧਾਨ ਸੂਬਾ ਹੈ ਜੀ, ਹੁਣ ਤੱਕ ਤਾਂ ਆਹੀ ਸਾਰਾ ਕੁਝ ਪੜ੍ਹਦੇ ਆਏ ਆ, ਪਰ ਆਹ ਜਿਹੜੀ ਰਿਪੋਰਟ ਸਾਹਮਣੇ ਆ ਗਈ ਇਹ ਤਾਂ ਬਹੁਤ ਕੁਝ ਵਿਚਾਰਨ ਤੇ ਮਜਬੂਰ ਕਰਨ ਲੱਗ ਗਈ ਕਿ Punjab ਦੀ ਧਰਤੀ 'ਚ ਪੌਸ਼ਟਿਕ ਉਪਜਾਊ ਤੱਤਾਂ ਦੀ ਘਾਟ ਹੈ ਜੀ।
ਬਿਲਕੁਲ ਜੀ ਬਿਲਕੁਲ, ਜਦੋਂ ਆਪਾਂ Punjab ਦੀ ਧਰਤੀ ਦੇ ਪੱਲੇ ਛੱਡਣਾ ਕੁਛ ਨੀਗਾ ਤੇ ਫਿਰ ਭਾਈ ਤੱਤਾਂ ਦੀ ਘਾਟ ਤਾਂ ਪੈਦਾ ਹੋਣੀ ਹੋਣੀ ਆ। ਤੁਸੀਂ ਦੇਖ ਲਓ ਵੀ ਕਿਹੜਾ Punjabi ਐਸਾ ਜਿਹੜਾ ਕਿ ਭਾਈ Punjab ਦੀ ਧਰਤੀ ਦਾ ਫਿਕਰ ਕਰਨ ਵਾਲਾ, ਜਿਹੜਾ ਇਹ ਗੱਲ ਕਹਿੰਦਾ ਹੋਵੇ ਜੀ ਕਿ ਮੈਂ Punjab ਦੀ ਧਰਤੀ ਨੂੰ ਬਚਾਉਣ ਦੇ ਵਿੱਚ ਵੀ ਯੋਗਦਾਨ ਪਾਉਣਾ। ਆਪਾਂ ਤਾਂ ਇੱਥੇ ਧਰਤੀ ਨੂੰ ਖਾਈ ਜਾਂਦੇ, ਧਰਤੀ ਨੂੰ ਚੂੰਡੀ ਜਾਂਦੇ ਆ, ਪਰ ਆਪਾਂ ਧਰਤੀ ਦੇ ਬਾਰੇ ਕਦੇ ਕੁਝ ਸੋਚਿਆ ਥੋੜ੍ਹੀ ਆ। ਜਾਣਕਾਰੀ ਮੈਂ ਨਹੀਂ ਦਿੰਦਾ ਜੀ, ਇਹ ਖੁਲਾਸਾ ਕੀਤਾ ਖੇਤੀਬਾੜੀ ਵਿਭਾਗ ਦੀ ਸਲਾਈਵ ਹੈਲਥ ਕਾਰਡ ਦੀ ਵੀਹ ਸੌ ਚੌਵੀ ਪੱਚੀ ਦੀ ਰਿਪੋਰਟ ਨੇ। ਇਹਦੇ ਵਿੱਚ ਇਹ ਗੱਲ ਕਹੀ ਗਈ ਆ ਵੀ Punjab ਦੇ ਕਈ ਜ਼ਿਲ੍ਹੇ ਆ ਤੇ ਖੇਤੀਬਾੜੀ ਵਾਲੀ ਜ਼ਮੀਨ ਦੇ ਤੇਈਆਂ ਜ਼ਿਲ੍ਹਿਆਂ ਦੇ ਪੌਣੇ ਤਿੰਨ ਲੱਖ ਨਮੂਨੇ ਲਏ ਗਏ। ਉਹਦੇ ਵਿੱਚੋਂ ਬਿਆਸੀ ਪੁਆਇੰਟ ਅੱਠ ਫੀਸਦੀ ਜ਼ਮੀਨ ਦੇ ਵਿੱਚ ਜੈਵਿਕ ਕਾਰਬਨ ਦੀ ਮਾਤਰਾ ਘੱਟ ਪਾਈ ਗਈ ਆ ਤੇ ਛੱਤੀ ਪਰਸੈਂਟ ਦੇ ਵਿੱਚ ਕਮੀ ਬਹੁਤ ਜ਼ਿਆਦਾ ਪਾਈ ਗਈ ਆ। ਖੇਤੀਬਾੜੀ ਮਾਹਰ ਇਹ ਗੱਲ ਕਹਿੰਦੇ ਆ ਵੀ ਜੈਵਿਕ ਕਾਰਬਨ ਦੀ ਘਾਟ ਆਉਣ ਦੇ ਨਾਲ ਜ਼ਮੀਨ ਬੰਜਰ ਹੋਣ ਦੇ ਅਸਾਰ ਬਣ ਜਾਂਦੇ ਆ। ਮਾਹਿਰਾਂ ਦਾ ਇਹ ਕਹਿਣਾ ਵੀ ਇਹ ਖਤਰਾ ਇਸ ਕਰਕੇ ਵਧਿਆ ਕਿਉਂਕਿ Punjab ਦੇ ਕਿਸਾਨ ਇੱਕ ਤਾਂ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਬਹੁਤ ਲਾਉਂਦੇ ਆ, ਦੂਜਾ ਕਾਰਨ ਇਹ ਜੀ ਕਿ ਅਸੀਂ ਫਸਲੀ ਚੱਕਰ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕੇ, ਜਿਹਦੇ ਕਰਕੇ Punjab ਲਗਾਤਾਰ ਬੰਜਰ ਬਣ ਰਿਹਾ ਤੇ Punjab ਨੂੰ ਬੰਜਰ ਬਣਨ ਤੋਂ ਆਉਂਦੇ ਸਮੇਂ ਦੇ ਵਿੱਚ ਕੋਈ ਰੋਕ ਨਹੀਂ ਸਕਦਾ। ਉਹਦੇ ਵਿੱਚ ਇਹ ਵੀ ਗੱਲ ਦੱਸੀ ਗਈ ਹੈ ਵੀ ਜੇ ਫਸਲਾਂ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਹੋਵੇ ਤਾਂ ਭਾਈ ਉਹਦੀਆਂ ਆਹ ਆਹ ਨਿਸ਼ਾਨੀਆਂ ਹੈਗੀਆਂ, ਇਹਦੇ ਵਿੱਚ ਆਹ ਆਹ ਗੱਲਾਂ ਹੋ ਜਾਂਦੀਆਂ। ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੰਢ ਇਹ ਆ ਵੀ ਆਪਾਂ ਤਮਾਸ਼ਬੀਨੀ ਜੀ ਕਰਦੇ ਰਹਿੰਦੇ ਆ, ਅਸੀਂ ਮਾਰੇ ਗਏ, ਅਸੀਂ ਲੁੱਟੇ ਗਏ, ਸਾਡੀ ਮਜਬੂਰੀ, ਸਾਡੀ ਮਜਬੂਰੀ, ਅਸੀਂ ਕੀ ਕਰੀਏ, ਅਸੀਂ ਕੀ ਕਰੀਏ, ਆਹ ਗੱਲਾਂ ਆਪਾਂ ਕਰੀ ਜਾਂਦੇ ਆ। ਜਦ ਕਿ ਜਿਹੜੀ ਕਰਨ ਵਾਲੀ ਗੱਲ, ਸੋਚਣ ਵਾਲੀ ਗੱਲ, ਵਿਚਾਰਨ ਵਾਲੀ ਗੱਲ ਆ, ਉਹ ਇਹ ਵੀ ਆ ਵੀ ਭਾਈ ਇਸ ਵੇਲੇ Punjab ਦੇ ਵਿੱਚ ਫਸਲਾਂ ਜਿਹੜੀਆਂ ਉਹ ਕਿਵੇਂ ਹੋਣਗੀਆਂ ਜੇਕਰ ਆਹ ਕੁਛ ਚੱਲਦਾ ਰਿਹਾ। ਇਸ ਵੇਲੇ Punjab ਦੇ ਵਿੱਚ ਜੋ ਸਥਿਤੀ ਬਣੀ ਪਈ ਆ, ਆਉਂਦੇ ਸਮੇਂ ਦੇ ਵਿੱਚ ਫਸਲ ਆਪਾਂ ਬੀਜਾਂਗੇ ਕਿਹੜੀ ਜੇਕਰ ਭਾਈ Punjab ਦੀ ਧਰਤੀ ਬੰਜਰ ਹੋ ਗਈ? ਇਹ ਸਵਾਲਾਂ ਦਾ ਸਵਾਲ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦੇ ਮੂਹਰੇ ਸਮੱਸਿਆਵਾਂ ਬਹੁਤ ਸਾਰੀਆਂ ਖੜੀਆਂ ਨੇ ਇਸ ਵੇਲੇ, ਤੇ ਉਹਨਾਂ ਦੇ ਵਿੱਚੋਂ ਇੱਕ ਸਮੱਸਿਆ ਨਸ਼ੇ ਦੀ ਵੀ ਹੈ, ਪਰ ਕਹਿੰਦੇ Punjab 'ਚ ਨਸ਼ੇੜੀ ਇੱਛਾ ਮੌਤ ਮੰਗਣ ਲੱਗ ਪਏ ਨੇ ਜੀ।
ਹਾਂ ਬਿਲਕੁਲ ਜੀ, ਇਹ ਅਬੋਹਰ ਤੋਂ ਖਬਰ ਆਈ ਆ। ਅਬੋਹਰ ਦੇ ਵਿੱਚੋਂ ਆਈ ਖਬਰ ਨੇ ਇਹ ਦੱਸਿਆ ਜੀ ਕਿ Punjab ਦੇ ਨਸ਼ੇੜੀ ਹੁਣ ਇੱਛਾ ਮੌਤ ਮੰਗਦੇ ਆ। ਇਹਦਾ ਮਤਲਬ ਇਹ ਨਹੀਂ ਕਿ ਭਾਈ ਉਹ ਨਸ਼ਾ ਮੁੱਕ ਗਿਆ, ਫਲਾਂ ਹੋ ਗਿਆ, ਢੀਂਗ ਹੋ ਗਿਆ। ਇਹਦਾ ਮਤਲਬ ਇਹ ਹੈ ਜੀ ਕਿ Punjab ਦੇ ਵਿੱਚ ਪਰਿਸਥਿਤੀਆਂ ਕਿਹੋ ਜਿਹੀਆਂ ਬਣੀਆਂ ਪਈਆਂ। ਇਹਦਾ ਮਤਲਬ ਇਹ ਆ ਵੀ Punjab ਦੇ ਵਿੱਚ ਹਾਲਾਤ ਇਸ ਵੇਲੇ ਕਿਸ ਤਰੀਕੇ ਦੇ ਬਣੇ ਪਏ ਆ। ਉਹ ਇਹ ਜੀ ਕਿ ਅਬੋਹਰ ਦੇ ਵੱਲ ਇੱਕ ਨਸ਼ੇੜੀ ਆ, ਉਹਨੇ ਅਬੋਹਰ ਦੇ ਪ੍ਰਸ਼ਾਸਨ ਦੇ ਕੋਲੋਂ ਇੱਛਾ ਮੌਤ ਦੀ ਮੰਗ ਕੀਤੀ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਨੂੰ ਇੱਛਾ ਮੁਤਾਬਕ ਮੌਤ ਚਾਹੀਦੀ ਆ। ਉਹ ਕਹਿੰਦਾ ਜੀ ਕਿ ਮੈਂ ਨਸ਼ੇ ਕਰਦਾ ਰਿਹਾ, ਵੱਡੀ ਮਾਤਰਾ 'ਚ ਮੈਂ ਨਸ਼ੇ ਕੀਤੇ ਆ, ਮੈਂ ਨਸ਼ੇ ਕੀਤੇ ਬਿਲਕੁਲ ਮੰਨਦਾ, ਮੈਂ ਆਪਦੇ ਘਰਦਿਆਂ ਦਾ ਸਮਾਨ ਵੀ ਵੇਚਿਆ, ਮੈਂ ਲੋਕਾਂ ਦੇ ਪੈਸੇ ਵੀ ਮਾਰੇ ਆ, ਮੈਂ ਉਹ ਪੰਨੀ ਜਿਹੜੀ ਫੋਇਲ ਪੇਪਰ ਹੁੰਦਾ ਉਹਦੇ ਉੱਤੇ ਚਿੱਟਾ ਪੀਂਦਾ ਰਿਹਾ, ਮੈਂ ਨਸ਼ੇ ਦੇ ਟੀਕੇ ਵੀ ਲਾਉਂਦਾ ਰਿਹਾ। ਪਰ ਉਹ ਕਹਿੰਦਾ ਜੀ ਕਿ ਅੱਜ ਮੇਰੀ ਸਥਿਤੀ ਇਹ ਆ ਵੀ ਨਾ ਮੇਰਾ ਨਸ਼ਾ ਛੁੱਟਦਾ ਤੇ ਨਾ ਮੇਰੀ ਖਹਿੜਾ ਛੁੱਟਦਾ। ਉਹ ਕਹਿੰਦਾ ਜੀ ਕਿ ਮੈਂ ਚਾਹੁੰਦਾ ਜੀ ਕਿ ਮੈਂ ਆਪਦੀ ਇੱਛਾ ਮੁਤਾਬਕ ਮੌਤ ਗਲ ਨੂੰ ਲਾ ਲਾਂ, ਵੀ ਮੈਂ ਕਰਨਾ ਕੀ ਹੈ ਜਿਉਂ ਕੇ। ਹੁਣ ਉਹਨੂੰ ਮੌਤ ਤਾਂ ਨਹੀਂ ਇਹਦਾ ਕਿਸੇ ਨੇ ਕਹਿਣੀ ਵੀ ਭਾਈ ਤੂੰ ਚੱਲ ਹੁਣ ਮਰ ਜਾ, ਹੁਣ ਪ੍ਰਸ਼ਾਸਨ ਨੇ ਤਾਂ ਆਹ ਗੱਲ ਕਹਿ ਕੇ ਬੁਲਾ ਨਹੀਂ ਗੱਲ ਪਾਉਣੀ। ਪਰ ਗੱਲ ਇਹ ਜੀ ਕਿ ਜਦੋਂ ਹੁਣ Punjab ਦੇ ਵਿੱਚ ਆਪਾਂ ਇਹ ਗੱਲ ਕਹਿੰਦੇ ਨਸ਼ੇ ਮੁਕਾ ਦਿੱਤੇ ਹਨ, ਨਸ਼ੇ ਕੱਢ ਦਿੱਤੇ ਹਨ, ਨਸ਼ੇ ਫਲਾਂ ਕਰ ਦਿੱਤੇ ਹਨ, ਉਸ ਵੇਲੇ ਇਹ ਖਬਰ ਬੜਾ ਕੁਝ ਸੋਚਣ ਲਈ ਮਜਬੂਰ ਕਰਦੀ ਆ ਕਿ Punjab ਦੇ ਵਿੱਚ ਆਹ ਪੱਖ ਵੀ ਹੈਗਾ, Punjab ਦੇ ਵਿੱਚ ਆਹ ਕੁਝ ਵੀ ਚੱਲਦਾ ਹੈਗਾ, ਵੀ Punjab ਦੇ ਵਿੱਚੋਂ ਨਸ਼ੇ ਨੁਸ਼ੇ ਕੋਈ ਮੁੱਕੇ ਨਹੀਂ ਗੇ, Punjab ਦੇ ਵਿੱਚ ਅੱਜ ਵੀ ਨਸ਼ੇੜੀ ਹੈਗੇ ਆ, Punjab ਦੇ ਵਿੱਚ ਅੱਜ ਵੀ ਨਸ਼ੇ। ਹੁਣ ਇਹਨੂੰ ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਜੀ ਫਿਰ ਤੂੰ ਚਿੱਟਾ ਪੀਣਾ ਕਿੱਥੋਂ ਆ? ਕਹਿੰਦਾ ਮਿੰਟ ਮੈਨੂੰ ਪੰਦਰਾਂ ਦਿਓ, ਮੈਨੂੰ ਜਿੰਨਾ ਕਹਿੰਦੇ ਮੂੰਹ ਲਿਆ ਦਿੰਦਾ। ਮਤਲਬ ਇਹ ਹੈ ਵੀ ਸਾਰਾ ਕੁਝ ਉਵੇਂ ਚੱਲੀ ਜਾਂਦਾ, ਆਪਾਂ ਮੰਨੀਏ ਜਾਂ ਨਾ ਮੰਨੀਏ।
ਜੀ ਟਹਿਣਾ ਸਾਹਿਬ, ਬੀਤੇ ਦਿਨੀ ਜੋ Bharat ਤੇ ਪਾਕਿਸਤਾਨ ਵਿਚਾਲੇ ਜੋ ਕੁਝ ਵੀ ਹੋਇਆ ਇਹ ਸਾਰੇ ਜਾਣਦੇ ਨੇ, ਤੇ ਹੁਣ ਜਦੋਂ ਮਾਹੌਲ ਸ਼ਾਂਤ ਹੋ ਗਿਆ ਹੈ ਤੇ ਦੁਬਾਰਾ ਤੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਖੋਲ੍ਹਣ ਦੀ ਮੰਗ ਕੀਤੀ ਜਾ ਰਹੀ ਹੈ।
ਹਾਂ ਬਿਲਕੁਲ ਜੀ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣਾ ਵੀ ਚਾਹੀਦਾ। ਜਦੋਂ ਬਾਕੀ ਸਭ ਚੀਜ਼ਾਂ, ਬਾਕੀ ਸਭ ਥਾਵਾਂ ਕਲੀਅਰ ਹੋ ਗਈਆਂ ਤੇ ਫਿਰ ਕਰਤਾਰਪੁਰ ਸਾਹਿਬ ਦਾ ਲਾਂਘਾ ਨਾ ਖੁੱਲ੍ਹਣ ਦਾ ਕਾਰਨ ਕੀ ਹੈ? ਇਹ ਲਾਂਘਾ ਵੀ ਹੁਣ ਤੱਕ ਖੁੱਲ੍ਹ ਜਾਣਾ ਚਾਹੀਦਾ ਸੀ, ਜਿਹੜਾ ਕਿ ਖੋਲ੍ਹਿਆ ਨਹੀਂ ਗਿਆ। ਦੇਖੋ ਤੁਸੀਂ, ਬੱਸਾਂ ਚੱਲ ਪਈਆਂ, ਰੇਲਾਂ ਚੱਲ ਪਈਆਂ, ਹਵਾਈ ਜਹਾਜ਼ ਚੱਲ ਪਏ, ਸਕੂਲ ਕਾਲਜ ਚੱਲ ਪਏ, ਕੰਡਿਆਲੀ ਤਾਰ ਤੋਂ ਪਰਲੇ ਪਾਰ ਖੇਤੀ ਵਾਲਾ ਸਿਲਸਿਲਾ ਫੇਰ ਸ਼ੁਰੂ ਹੋ ਗਿਆ, ਤੇ ਰਹਿ ਕਿਹੜੀ ਚੀਜ਼ ਗਈ? ਉਹ ਇਕੱਲਾ ਕਰਤਾਰਪੁਰ ਸਾਹਿਬ ਦਾ ਲਾਂਘਾ ਹੀ ਰਹਿ ਗਿਆ। ਇਹ ਹੁਣ ਤੱਕ ਖੁੱਲ੍ਹ ਜਾਣਾ ਚਾਹੀਦਾ ਸੀ, ਪਰ ਉਹ ਸਿਆਸੀ ਕਾਰਨ ਨੇ ਜਾਂ ਕਿਹੜੇ ਕਾਰਨ ਨੇ, ਉਹਦੇ ਕਰਕੇ ਲਾਂਘਾ ਇਹ ਖੋਲ੍ਹਿਆ ਨਹੀਂ ਜਾ ਰਿਹਾ। ਦੂਜੀ ਗੱਲ ਇਹ ਵੀ ਜਿਹੜੇ ਕਰਤਾਰਪੁਰ ਦੇ ਲਾਂਘੇ ਥਾਣੀ ਗਏ ਸੀਗੇ ਯੂਟਿਊਬਰ, ਉਹਨਾਂ ਦੇ ਉੱਤੇ ਕਾਰਵਾਈ ਹੋਈ ਆ, ਕਿਸੇ ਨੂੰ ਫੜ ਲਿਆ ਕਿਵੇਂ, ਕਿਸੇ ਨੂੰ ਫੜ ਲਿਆ ਕਿਵੇਂ। ਤੇ ਇਸ ਕਰਕੇ ਵੀ ਭਾਈ ਹੁਣ ਜਿਹੜੇ ਲੋਕ ਥੋੜ੍ਹੇ ਜਿਹੇ ਜਾਣ ਤੋਂ ਤਰਬਕਣਗੇ। ਮਤਲਬ ਇਹ ਜੀ ਕਰਤਾਰਪੁਰ ਸਾਹਿਬ ਦੇ ਲਾਂਘੇ ਥਾਣੀ ਜਾਣਾ ਬਹੁਤ ਲੋਕ ਚਾਹੁੰਦੇ ਆ, ਪਰ ਮੈਂ ਇਸ ਗੱਲ ਦੇ ਉੱਤੇ ਜ਼ਰੂਰ ਹੈਰਾਨ ਆ ਵੀ ਭਾਈ ਇਹ ਚੱਲੀ ਕੀ ਕੀ ਜਾਂਦਾ। ਲੋਕਾਂ ਦੀ ਮਾਨਸਿਕਤਾ ਨੂੰ, ਖਾਸ ਕਰਕੇ ਸਿਆਸੀ ਲੋਕਾਂ ਦੀ ਮਾਨਸਿਕਤਾ ਨੂੰ ਕੀ ਹੋਇਆ ਪਿਆ ਵੀ ਨਾਲੇ ਤੁਸੀਂ ਕਹਿੰਦੇ ਵੀ ਭਾਈ ਅਸੀਂ ਸਿੱਖਾਂ ਦੇ ਲਈ ਬਹੁਤ ਹਮਦਰਦੀ ਰੱਖਦੇ ਹਾਂ, ਸਿੱਖਾਂ ਦੇ ਅਸੀਂ ਬਿਲਕੁਲ ਨਾਲ ਖੜੇ ਹਾਂ, ਤੇ ਉੱਤੋਂ ਨਤੀਜੇ ਇਹ ਨਿਕਲਦੇ ਆ ਵੀ ਭਾਈ ਹਾਲੇ ਤੱਕ ਲਾਂਘਾ ਨਹੀਂ ਖੋਲ੍ਹਿਆ ਗਿਆ। ਮੇਰਾ ਖਿਆਲ ਹੈ ਵੀ ਹਰ ਗੱਲ ਵੋਟਾਂ ਨੂੰ ਮੁੱਖ ਰੱਖ ਕੇ ਆ। ਇਹ ਵੋਟਾਂ ਦੇ ਨੇੜੇ ਤੇੜੇ ਜੇ ਫਿਰ ਕਹਿਣ ਲੱਗ ਜਾਣਗੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹਾਂ ਲਾਂਘਾ ਅਸੀਂ ਇੱਕ ਵਾਰੀ ਫਿਰ ਖੋਲ੍ਹਿਆ, ਇਹ ਸਾਰਾ ਕੁਝ ਅਸੀਂ ਹੀ ਕਰ ਸਕਦੇ ਹਾਂ। ਮੇਰਾ ਖਿਆਲ ਆ ਵੀ ਆਹ ਡਰਾਮੇਬਾਜ਼ੀਆਂ ਜਿਹੀਆਂ ਚੱਲ ਰਹੀਆਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਏਅਰ India ਨੂੰ ਲੈ ਕੇ ਹਰ ਰੋਜ਼ ਨਵੀਂ ਖਬਰ ਆਉਂਦੀ ਹੈ ਤੇ ਇਹ ਨਵੀਂ ਖਬਰ ਜਿਹੜੀ ਉਹ ਨੈਗੇਟਿਵ ਹੀ ਹੁੰਦੀ ਹੈ। amritsar ਦੇ ਵਿੱਚ ਕਹਿੰਦੇ ਕੋਈ ਫਲਾਈਟ ਜਿਹੜੀ ਏਅਰ India ਦੀ ਰੱਦ ਹੋ ਗਈ ਤੇ ਬਹੁਤ ਪਰੇਸ਼ਾਨ ਹੋਏ ਨੇ ਲੋਕ।
ਬਿਲਕੁਲ ਜੀ, ਪਹਿਲਾਂ ਤਾਂ ਆਈ ਸੀ ਇੱਕ ਖਬਰ ਆ ਜਿਹੜੀ ਮੈਂ ਹੁਣ ਰਿਪੋਰਟ ਪੜ੍ਹ ਕੇ ਹਟਿਆ, ਇਹ ਤਾਂ ਹੈਰਾਨ ਕਰਦੀ ਵੀ ਲੰਘੇ ਕੱਲ੍ਹ, ਕੱਲੇ ਮੰਗਲਵਾਰ ਇੱਕ ਦਿਨ ਦੇ ਵਿੱਚ ਏਅਰ India ਦੀਆਂ ਸੱਤ ਇੰਟਰਨੈਸ਼ਨਲ ਫਲਾਈਟ ਰੱਦ ਕਰ ਦੇਣੀਆਂ ਪਈਆਂ। ਕਿਸੇ ਵਿੱਚ ਕੋਈ ਤਕਨੀਕੀ ਖਰਾਬੀ ਆ, ਕਿਸੇ ਦੇ ਵਿੱਚ ਕੋਈ ਹੋਰ ਸਮੱਸਿਆ, ਕਿਸੇ ਦੇ ਵਿੱਚ ਕੋਈ ਹੋਰ ਮੁਰੰਮਤ ਦੀ ਕੋਈ ਪੁਰਜੇ ਪਰਜੇ ਠੀਕ ਕਰਨ ਦੀ ਲੋੜ ਆ। ਇੱਕ ਦਿਨ ਦੇ ਵਿੱਚ ਏਅਰ India ਦੀਆਂ ਸੱਤ ਫਲਾਈਟ ਰੱਦ ਕਰ ਦੇਣੀਆਂ ਪਈਆਂ। ਇਹਦੇ 'ਚ ਦਿੱਲੀ ਤੋਂ ਇੰਗਲੈਂਡ ਜਾਣੀ ਵਾਲੀ ਵੀ ਆ, ਦਿੱਲੀ ਤੋਂ ਪੈਰਿਸ ਜਾਣ ਵਾਲੀ ਵੀ ਆ, ਲੰਡਨ ਤੋਂ India ਆਉਣ ਵਾਲੀ ਵੀ ਆ, ਕਈ ਤਰ੍ਹਾਂ ਦੀਆਂ, ਅਹਿਮਦਾਬਾਦ ਤੋਂ ਕਿਤੇ ਹੋਰ ਜਾਣ ਵਾਲੀ ਆ। ਯਾਨੀ ਕਿ ਏਅਰ India ਦਾ ਇੰਨਾ ਬੁਰਾ ਹਾਲ ਹੋਇਆ ਪਿਆ ਵੀ ਨਿੱਤ ਇਹੋ ਜਿਹੀਆਂ ਖਬਰਾਂ ਆਉਂਦੀਆਂ, ਨਿੱਤ ਇਹੋ ਜਿਹੇ ਕਾਂਡ ਸਾਹਮਣੇ ਆਉਂਦੇ ਆ। ਪਤਾ ਨਹੀਂ ਜੀ ਆਉਂਦੇ ਸਮੇਂ ਦੇ ਵਿੱਚ ਕੀ ਬਣਨਾ, ਪਰ ਗੱਲ ਇਹ ਆ ਕਿ ਭਾਈ ਏਅਰ India ਦਾ ਬੁਰਾ ਹਾਲ ਆ। ਚਲੋ ਕੁਝ ਹੋਰ ਜਿਹੜੇ ਮੇਰੇ ਖਿਆਲ ਸੱਤ ਸੌ ਸਤਾਸੀ ਡ੍ਰੀਮ ਲਾਈਨਰ ਬੋਇੰਗ ਜਹਾਜ਼ ਆ, ਉਹਨਾਂ ਦੀ ਵੀ ਕਹਿੰਦੇ ਬਹੁਤ ਬੁਰਾ ਹਾਲ ਹੋਇਆ ਪਿਆ। ਸੋ Bharat ਵਰਗੇ ਦੇਸ਼ ਦੇ ਵਿੱਚ ਜਿੱਥੇ ਆਪਾਂ ਕਹਿੰਦੇ ਵੀ ਭਾਈ ਚੱਪਲ ਵਾਲਾ ਬੰਦਾ ਵੀ ਆਉਂਦੇ ਸਮੇਂ ਦੇ ਵਿੱਚ ਸਫ਼ਰ ਕਰਿਆ ਕਰੂਗਾ ਹਵਾਈ ਜਹਾਜ਼ ਦਾ, ਉਸ ਥਾਂ ਦੇ ਉੱਤੇ ਇਹਨਾਂ ਜਹਾਜ਼ਾਂ ਦਾ ਇੰਨਾ ਮਾੜਾ ਹਾਲ ਹੋਇਆ ਪਿਆ ਵੀ ਏਅਰ India ਦੇ ਜਹਾਜ਼ਾਂ ਦੇ ਉੱਤੇ ਕੋਈ ਬੰਦਾ ਯਕੀਨ ਕਰਕੇ ਰਾਜ਼ੀ ਨਹੀਂ ਹੈ ਜੀ।
ਜੀ ਤੇ ਟਹਿਣਾ ਸਾਹਿਬ, ਅਹਿਮਦਾਬਾਦ ਕ੍ਰੈਸ਼ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜੀ।
ਹਾਂ ਬਿਲਕੁਲ ਜੀ, ਇਹ ਅਹਿਮਦਾਬਾਦ ਪਲੇਨ ਕ੍ਰੈਸ਼ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਆ। ਅਸਲ ਦੇ ਵਿੱਚ ਇਹ ਵੀਡੀਓ ਜਿਹੜੀ ਇਹ ਹੈਗੀ ਆ ਉਸ ਦਿਨ ਦੀ ਜਦੋਂ ਬਾਰਾਂ ਤਰੀਕ ਨੂੰ ਇਹ ਹਾਦਸਾ ਵਾਪਰਿਆ, ਪਲੇਨ ਕ੍ਰੈਸ਼ ਹੋਇਆ। ਇਹ ਵੀਡੀਓ ਮੈਂ ਵੀ ਦੇਖੀ ਆ। ਇਸ ਵੀਡੀਓ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਵੀ ਜਦੋਂ ਜਹਾਜ਼ ਉਹ ਡਾਕਟਰਾਂ ਦੀ ਬਿਲਡਿੰਗ ਦੇ ਵਿੱਚ ਜਾ ਕੇ ਵੱਜਦਾ, ਕਿਉਂਕਿ ਉਹ ਡਾਕਟਰਾਂ ਦੀ ਬਿਲਡਿੰਗ ਸੀ ਨਾ ਜਿਹਦੇ ਵਿੱਚ ਜਾ ਕੇ ਜਹਾਜ਼ ਟਕਰਾਇਆ, ਜਿਹੜਾ ਹੋਸਟਲ ਸੀ ਡਾਕਟਰਾਂ ਦਾ, ਉਹਦੇ ਵਿੱਚ ਜਦੋਂ ਹੁਣ ਚਾਰੇ ਪਾਸੇ ਅੱਗ ਲੱਗ ਗਈ ਉਸ ਬਿਲਡਿੰਗ ਦੇ ਵੀ, ਤਾਂ ਡਾਕਟਰ ਦੂਜੀ, ਤੀਜੀ, ਚੌਥੀ ਮੰਜ਼ਿਲ ਤੋਂ ਥੱਲੇ ਨੂੰ ਚਾਦਰਾਂ ਲੰਮੀਆਂ ਸੁੱਟ ਕੇ ਤੇ ਕਿਵੇਂ ਉਤਰਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਇਹ ਆ ਵੀ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਉਹ ਕਿਵੇਂ ਤਾਣ ਲਾ ਰਹੇ ਆ। ਮਤਲਬ ਕਹਿਣ ਦਾ ਇਹ ਹੈ ਜੀ ਕਿ ਇਸ ਵੇਲੇ ਜੋ ਚਲੋ ਵਾਪਰ ਗਿਆ ਉਹ ਤਾਂ ਬਦਲਿਆ ਨਹੀਂ ਜਾ ਸਕਦਾ, ਪਰ ਹੌਲੀ ਹੌਲੀ ਸਬੂਤ, ਹੌਲੀ ਹੌਲੀ ਗੱਲਾਂ ਸਾਹਮਣੇ ਆਉਂਦੀਆਂ ਵੀ ਉੱਥੇ ਹਾਲਾਤ ਕੀ ਬਣ ਗਏ ਸੀ, ਉੱਥੇ ਭਗਦੜ ਕਿਵੇਂ ਮੱਚੀ, ਉਸ ਥਾਂ ਦੇ ਉੱਤੇ ਡਾਕਟਰਾਂ ਨੇ ਜਾਂ ਆਮ ਲੋਕਾਂ ਨੇ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਕੋਸ਼ਿਸ਼ਾਂ ਕਿੰਨੀਆਂ ਕੀਤੀਆਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਜਦ ਜਾਂਦੇ ਈਰਾਨ ਦੀ ਗੱਲ ਵੀ ਕਰ ਲਈਏ ਜੀ, ਭਾਰਤੀ ਵਿਦਿਆਰਥੀਆਂ ਨੂੰ ਈਰਾਨ ਚੋਂ ਵਾਪਸ ਲਿਆਉਣ ਦਾ ਸਿਲਸਿਲਾ ਸ਼ੁਰੂ ਹੈ, ਹਾਲਾਤ ਉੱਥੇ ਵੀ ਖਰਾਬ ਨੇ।
ਬਿਲਕੁਲ ਜੀ ਬਿਲਕੁਲ, ਈਰਾਨ ਤੇ ਇਜ਼ਰਾਈਲ ਦੀ ਜੰਗ ਚੱਲ ਪਈ ਆ। ਇਜ਼ਰਾਈਲ ਨੇ ਈਰਾਨ ਦੇ ਨਿਊਕਲੀਅਰ ਸਾਇੰਟਿਸਟ ਮਾਰਤੇ ਆ, ਹੋਰ ਕਈ ਵੱਡੀਆਂ ਹਸਤੀਆਂ ਮਾਰਤੀਆਂ। ਈਰਾਨ ਨੇ ਵੀ ਅੱਗੋਂ ਜਵਾਬੀ ਕਾਰਵਾਈ ਕੀਤੀ ਆ। ਤੇ ਜਿਹੜੇ Bharat ਦੇ ਸਟੂਡੈਂਟ ਈਰਾਨ ਦੇ ਵਿੱਚ ਪੜ੍ਹਨ ਗਏ ਆ ਜਾਂ ਜਿਹੜੇ ਕਾਮੇ ਉੱਥੇ ਗਏ ਆ, ਉਹ ਆਪਣੇ ਵਤਨ ਦੇ ਵਿੱਚ ਵਾਪਸ ਆਉਣਾ ਚਾਹੁੰਦੇ, ਯਾਨੀ ਕਿ India ਮੁੜਨਾ ਚਾਹੁੰਦੇ ਆ। ਉਹਨਾਂ ਨੇ ਵੀਡੀਓ ਪਾ ਪਾ ਕੇ ਇਸ ਗੱਲ ਦੀਆਂ ਬੇਨਤੀਆਂ ਕੀਤੀਆਂ। ਹੁਣ ਪਤਾ ਲੱਗਾ ਜੀ ਕਿ ਜਿਹੜੇ ਭਾਰਤੀ ਸਟੂਡੈਂਟ ਆ ਜਾਂ ਜਿਹੜੇ ਬਾਕੀ ਲੋਕ ਆ, ਉਹਨਾਂ ਨੂੰ ਵਾਪਸ ਲਿਆਉਣ ਦਾ ਕੰਮ ਸ਼ੁਰੂ ਕੀਤਾ ਗਿਆ। India ਅਰਮੇਨੀਆ ਰਾਹੀਂ ਉਹਨਾਂ ਨੂੰ ਵਾਪਸ ਲੈ ਕੇ ਆਊਗਾ। ਅਰਮੇਨੀਆ ਦੇ ਨਾਲ Bharat ਦੇ ਸੰਬੰਧ ਚੰਗੇ ਆ। ਉਧਰੋਂ ਅਰਮੇਨੀ ਤਹਿਰਾਨ ਤੋਂ ਅਰਮੇਨੀਆ ਦੇ ਵਿੱਚ ਲਿਆ ਕੇ ਤੇ ਫਿਰ ਜਹਾਜ਼ ਫੜਾਇਆ ਜਾਊਗਾ ਤੇ ਫਿਰ ਉਹ India ਦੇ ਵਿੱਚ ਵਾਪਸ ਆਉਣਗੇ। ਚਲੋ ਸਭ ਕੁਝ ਸੁੱਖੀ ਸਾਂਦੀ ਰਵੇ, ਪਰ ਇਹ ਈਰਾਨ ਦਾ ਤੇ ਇਜ਼ਰਾਈਲ ਦਾ ਰੌਲਾ ਕੀ ਆ, ਹੁਣ ਸਵਾਲ ਇਹ ਆ। ਅਸਲ ਦੇ ਵਿੱਚ ਪਰਮਾਣੂ ਬੰਬ ਬਣਾਉਣ ਦਾ ਰੌਲਾ ਹੈਗਾ। ਬਾਕੀ ਦੇਸ਼ ਜਿਹੜੇ, ਜਿਹਦੇ ਵਿੱਚ ਅਮਰੀਕਾ ਵੀ ਹੋਰ ਵੀ ਆ, ਉਹ ਇਹ ਚਾਹੁੰਦੇ ਜੀ ਕਿ ਇਹ ਪਰਮਾਣੂ ਬੰਬ ਬਣਾਵੇ ਨਾ। ਉਹ ਲਗਭਗ ਸੱਤਰ ਪਰਸੈਂਟ ਆਪਦਾ ਬਣਾਈ ਬੈਠੇ ਆ। ਅਮਰੀਕਾ ਵੀ ਨਹੀਂ ਚਾਹੁੰਦਾ ਵੀ ਇਹ ਬਣਾਵੇ। ਸੋ ਇਸ ਕਰਕੇ ਇਹਨਾਂ ਨੇ ਉਹਨਾਂ ਦੀਆਂ ਲੈਬੋਰਟਰੀਆਂ ਦੇ ਉੱਤੇ ਵੀ ਹਮਲਾ ਕੀਤਾ। ਇੱਦਾਂ ਦੀਆਂ ਕਈ ਗੱਲਾਂ ਬਾਤਾਂ ਹੋਈਆਂ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।